Swaraj 855 Tractor ਆ ਜੀ, 2002 ਮਾਡਲ, ਨਵੀਂ ਬੈਟਰੀ, ਪੰਜਾਬ ਨੰਬਰ, ਇੰਜਨ ਗੇਅਰ ਦਾ ਟਰੈਕਟਰ। ਵਾਹ ਕੇ ਚੈੱਕ ਕਰਕੇ ਲਓ। ਕਿਰਲੋਸਕਰ ਦੀ ਪੱਕੀ ਮੋਹਰ ਵਾਲਾ ਟਰੈਕਟਰ ਹੈ, ਕਿਰਲੋਸਕਰ ਇੰਜਨ ਵਾਲਾ, ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੇਟ 2,18,000 ਰੁਪਿਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੱਕਾ ਟਰੈਕਟਰ ਆ ਫੁੱਲ। ਵਾਹ ਕੇ 2 ਦਿਨ ਚਲਾ ਕੇ ਚੈੱਕ ਕਰਕੇ ਖਰੀਦੋ। ਪੱਕੇ ਟਾਇਰ ਆ ਗੁੱਡੀਅਰ ਕੰਪਨੀ ਦੇ ਜੀ ਅੱਧੇ। ਬਿਲਕੁਲ ਰੋਡ ਵਰਗਾ ਟਰੈਕਟਰ ਆ, ਸੁੱਕਾ ਟਰੈਕਟਰ ਆ ਜੀ। ਡੰਡਾ, ਫੱਟੀ, ਬੰਪਰ, ਛਤਰੀ ਟਰੈਕਟਰ ਦੇ ਨਾਲ ਆ ਜੀ। ਪੰਜਾਬ ਨੰਬਰ ਆ, ਰੇਟ 2,18,000 ਰੁਪਿਆ। 9417148607। ਪਿੰਡ ਮੱਲਣ, ਢਾਣੀ ਕੋਠੇ ਅਮਨਗੜ੍ਹ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਟਰੈਕਟਰ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਪੰਜਾਬ ਨੰਬਰ, 2002 ਮਾਡਲ, ਮੋਟੇ ਗੋਡਿਆਂ ਵਾਲਾ, ਵੱਡੇ ਲਿਫਟ ਟਾਪੇ ਵਾਲਾ ਜੀ। ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ। ਸਾਫ਼ ਹਾਲਤ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ।